ਤੁਹਾਨੂੰ ਆਪ ਹੀ ਪੋਜੀਸ਼ਨ ਪਤਾ ਹੋਣੀ ਚਾਹੀਦੀ ਕਿ ਅਸੀਂ ਤਕਰੀਬਨ ਇੱਕ ਮਹੀਨਾ ਪਹਿਲਾਂ, ਅੱਜ ਤੋਂ ਇੱਕ ਮਹੀਨਾ ਪਹਿਲਾਂ ਸਾਡੀ ਪਾਰਟੀ ਨੇ ਸਾਡਾ ਵੀਰ ਲਾਲਜੀਤ ਸਿੰਘ ਭੁੱਲਰ, ਜੋ ਕਿ ਕੈਬਨਿਟ ਮਿਨਿਸਟਰ ਹੈ, ਉਹਨਾਂ ਨੂੰ ਇੱਥੋਂ ਲੋਕ ਸਭਾ ਦਾ ਕੈਂਡੀਡੇਟ ਉਤਾਰ ਦਿੱਤਾ। ਪਰ ਦੂਜੀ ਪਾਰਟੀਆਂ, ਚਾਹੇ BJP ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਕੋਈ ਹੋਰ ਪਾਰਟੀ ਹੋਣ, ਉਹਨਾਂ 'ਚ ਇੰਨੀ ਦਹਿਸ਼ਤ ਆ ਜਾਂ ਬੌਖਲਾਹਟ ਹੈ, ਅੱਜ ਤੀਕਰ ਕੋਈ ਆਪਣਾ ਕੈਂਡੀਡੇਟ ਨਹੀਂ ਡਿਕਲੇਅਰ ਕਰ ਸਕੇ, ਉਹਨੂੰ ਮੈਦਾਨ 'ਚ ਨਹੀਂ ਉਤਾਰ ਸਕੇ। ਇਹਦਾ ਕਾਰਨ ਇੱਕੋ ਇੱਕ ਹੈ ਕਿ ਉਹਨਾਂ ਨੂੰ ਰਿਐਲਿਟੀ ਪਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਹੈ, ਉਹ ਲੋਕਾਂ ਨਾਲ ਜੋ ਗਾਰੰਟੀਆਂ ਕਰਦੀ ਹੈ, ਉਹ ਪੂਰੀਆਂ ਕਰਦੀ ਹੈ। ਤੇ ਇਹਨਾਂ ਨੇ, ਚਾਹੇ ਮੋਦੀ ਸਾਹਿਬ ਹੋਣ ਤੇ ਚਾਹੇ ਇਹ ਪੁਰਾਣੀਆਂ ਇੱਥੇ ਪੰਜਾਬ ਦੀਆਂ ਸਰਕਾਰਾਂ ਹੋਣ, ਇਹਨਾਂ ਨੇ ਸਿਰਫ ਲੋਕ ਸ਼ਗੂਫੇ ਛੱਡੇ ਨੇ, ਚਾਹੇ 15 ਲੱਖ, 15-15 ਲੱਖ ਲੋਕਾਂ ਨੂੰ ਦੇਣ ਦੇ ਹੋਣ, ਚਾਹੇ ਪੈਟਰੋਲ 35 ਰੁਪਏ ਕਰਨ ਦੇ, ਚਾਹੇ ਡਾਲਰ ਨੂੰ 40 ਰੁਪਈਆਂ ਤੇ ਲਿਆਉਣ ਦੇ, ਜਦ ਕਿ ਮਹਿੰਗਾਈ ਸਿਖਰਾਂ ਤੇ ਹੈ ਔਰ ਹਰ ਇੱਕ ਚੀਜ਼ ਜਿਹੜੀ ਸੈਂਟਰ ਵੱਲੋਂ, ਹਰ ਇੱਕ ਛੋਟੀ ਮੋਟੀ ਗੱਲ ਤੇ ਸੈਂਟਰ ਵੱਲੋਂ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ। ਔਰ ਜਿਹੜੀਆਂ ਲੋਕਲ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ, ਕਾਂਗਰਸ, ਅਕਾਲੀ ਦਲ, BJP, ਉਹ ਉੱਥੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਲਿਆਂ ਉਹਨਾਂ ਨੂੰ ਸੰਸਦ ਵਿੱਚ ਦੰਦਲ ਪੈ ਜਾਂਦੀ। ਅੱਜ ਤੱਕ ਉਹਨਾਂ ਕਦੀ ਕੋਈ ਪੰਜਾਬ ਦੇ ਨਾਲ ਖੜ੍ਹਨ ਦੀ, ਪੰਜਾਬ ਦੇ ਪੱਖ ਵਿੱਚ ਗੱਲ ਕਰਨ ਦੀ ਅਜੇ ਤੱਕ ਕੋਈ ਜੁਰਅਤ ਨਹੀਂ ਕੀਤੀ। ਇਸੇ ਬੌਖਲਾਹਟ ਕਰਕੇ ਸਾਰੀਆਂ ਗੱਲਾਂ ਨੂੰ ਲੋਕ ਇੱਥੋਂ ਦੇ ਭਲੀ ਭਾਂਤੀ ਜਾਣੂ ਹੋ ਗਏ ਨੇ। ਇਸੇ ਕਰਕੇ ਉਹ ਕੋਈ ਵੀ ਆਪਦਾ ਕੈਂਡੀਡੇਟ ਡਿਕਲੇਅਰ ਕਰਨ ਤੋਂ ਵੀ ਝਿਜਕ ਰਹੀਆਂ। ਦੇਖੋ ਅੱਗੇ ਕਿਹਨੂੰ ਕਰਦੀਆਂ ਜਾਂ ਕੀ ਕਰਦੀਆਂ, ਪਰ ਸਾਡੇ ਵੀਰ ਦੀ ਜਾਣੀ ਜਿੱਤ
ਟਾਈਮ ਦੇ ਵਿੱਚ।
ਦੇਖੋ, ਮੈਂ ਤੇ ਸਮਾਜ 'ਚ ਕੰਮ ਕਰਦਾ, ਜੂੰ ਦਾ ਮੈਂ ਸਮਝਦਾ ਵੀ ਇਹ ਕਪੂਰਥਲੇ 'ਚ, ਹਲਕੇ ਕਪੂਰਥਲੇ ਦੀ ਆਪਾਂ ਗੱਲ ਕਰਦੇ ਹਾਂ, ਵੀ ਕਵੀ ਰਾਜਪੂਤ ਹੈਗਾ ਵੀ ਜਿਹੜਾ ਸਮਾਜ ਦੇ ਵਿੱਚ ਰਾਤ ਦਿਨ ਲੋਕਾਂ 'ਚ ਵਿਚਰਦਾ, ਵਿਚਰਦਾ ਵੀ ਹੈ, ਦੇਖੋ ਲੋਕਾਂ ਦੀ ਮੁਸ਼ਕਲਾਂ ਦੇ ਹੱਲ ਵੀ ਕਰਦਾ। ਔਰ ਮੈਂ ਲਗਭਗ ਰੋਜ਼ ਹੀ ਫੇਸਬੁੱਕ ਦੇਖਦਾ ਉਹ ਸਾਥੀ ਦਾ, ਵੀ ਕਦੀ ਕਿਸੇ ਮੁਹੱਲੇ 'ਚ ਜਾ ਕੇ ਉਹ ਗਟਰ ਦਾ ਜਿਹੜਾ ਕੰਮ ਕਰਾਇਆ ਜਾਂਦਾ ਵਾ, ਜਾਂ ਸਮਾਜ ਦੀ ਵੱਡੀ ਸੇਵਾ ਜਿਹੜੀ ਹੈ, ਜੋ ਮੰਨ ਲਓ ਆਪਾਂ ਹਸਪਤਾਲ ਜਾਂਦੇ, ਉੱਥੇ ਖੂਨ ਨਹੀਂ ਮਿਲਦਾ, ਉਹ ਖੂਨਦਾਨ ਦੇ ਕੈਂਪ ਲਾ ਕੇ ਉਹ ਬਹੁਤ ਵੱਡੀ ਜਿਹੜੀ ਉਹ ਸੇਵਾ ਕਰਦੇ ਆ। ਵੀ ਮੈਂ ਸਮਝਦਾ ਸਹੀ ਬੰਦਾ ਜੇ ਕੰਮ ਇਹੋ ਜਿਹੇ ਬੰਦੇ ਚਿਹਰੇ ਕਰਦੇ ਆ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ। ਮੈਂ ਦੇਖੋ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬੇਨਤੀ ਕਰਦਾ ਵੀ ਪੁਰਾਣੇ ਚਿਹਰੇ ਛੱਡੀਏ ਆਪਾਂ, ਪੁਰਾਣਿਆਂ ਨੇ ਤਾਂ ਲੁੱਟ ਲਿਆ, ਕੁੱਟ ਲਿਆ, ਸੁੱਟ ਲਿਆ, ਪਰ ਦੇਖੋ ਹੁਣ ਨਵੇਂ ਚਿਹਰਿਆਂ ਨੂੰ ਆਪਾਂ ਨੂੰ ਚਾਹੀਦਾ ਵਾ ਜਿਹੜੇ ਸਹੀ ਸਮਾਜ ਦੀ ਸੇਵਾ ਕਰਦੇ ਆ। ਤੁਹਾਡੇ ਰਾਹੀਂ ਜੇ ਮੇਰੀ ਸ਼੍ਰੋਮਣੀ ਅਕਾਲੀ ਦਲ ਹਾਈ ਕਮਾਂਡ ਤੱਕ ਮੇਰੀ ਜੇ ਖਬਰ ਪਹੁੰਚੇ, ਕਪੂਰਥਲੇ ਦੇ ਵਿੱਚ ਲਗਾਤਾਰ ਪਿਛਲੇ 5 ਸਾਲ ਤੋਂ ਸਿਰਫ ਅਭੀ ਰਾਜਪੂਤ ਹੀ ਕੰਮ ਕਰਦਾ। ਇੱਥੇ ਕੋਈ ਪਰਮਜੀਤ ਨਹੀਂ ਕੰਮ ਕਰਦਾ, ਕੋਈ ਵਾਲੀਆ ਨਹੀਂ ਕੰਮ ਕਰਦਾ, ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਕੰਮ ਕਰਦਾ। ਪਾਰਟੀ ਨੂੰ ਜੇ ਤਾਂ ਆਪਾਂ ਮੋਹਰੇ ਲਿਜਾਣਾ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਸਮਾਜ 'ਚ ਸੇਵਾ ਕਰਦੇ, ਉਹੀ ਇੱਕ ਚਿਹਰੇ ਹੁੰਦੇ ਆ। ਤੇ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਹਾਈ ਕਮਾਂਡ ਨੂੰ ਬੇਨਤੀ ਕਰਦਾ ਵੀ ਦੇਖੋ, ਕਪੂਰਥਲੇ ਢਾਂਚਾ ਬੜਾ ਤੁਹਾਡਾ ਖਰਾਬ ਹੋ ਗਿਆ ਸੀਗਾ, ਪਰ ਇਹ ਸਾਥੀ ਨੇ, ਮੈਂ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਕਪੂਰਥਲੇ 'ਚ ਜ਼ਿਆਦਾ ਉਹ ਜੇ ਉੱਭਰਿਆ ਵਾ ਸਾਥੀ, ਚਾਹੇ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਨਾਂ ਲੈਂਦਾ, ਪਰ ਦੇਖੋ ਸਾਥੀ ਜੋ ਕੰਮ ਕਰਦਾ, ਚਾਹੇ ਉਹ ਸੇਵਾਦਾਰ ਆ, ਉਹਨੂੰ ਹਲਕਾ ਇੰਚਾਰਜ ਜਾਂ ਜ਼ਿਲ੍ਹਾ ਪ੍ਰਧਾਨ ਲਾ ਕੇ ਫੇਰ ਹੀ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਚੰਗੀ ਵੋਟ ਜਿਹੜੀ ਆ ਕਪੂਰਥਲੇ ਨਿਕਲ ਸਕਦੀ ਹੈ। ਨਹੀਂ ਤੇ ਹਾਲਾਂਕਿ ਕਪੂਰਥਲੇ ਵਿੱਚ ਸਿਰਫ ਅਹੁਦੇ ਲੈਣ ਵਾਸਤੇ ਦੇਖੋ ਮੋਹਰੇ ਮੋਹਰੇ ਹੁੰਦੇ ਆ।
ਦੇਖੋ ਜੀ, ਮੈਂ ਅਭੀ ਰਾਜਪੂਤ, ਸੇਵਾਦਾਰ, ਹਲਕਾ ਕਪੂਰਥਲਾ। ਮੀਡੀਆ ਜਾਣਦਾ, ਮੈਂ ਪਿਛਲੇ ਲੰਬੇ ਸਮੇਂ ਤੋਂ ਹਲਕੇ ਕਪੂਰਥਲੇ ਦੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਆ। ਦੂਜੀ ਗੱਲ ਜਿਹੜੀ ਤੁਸੀਂ ਪੁੱਛਿਆ ਵਾ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਕਿਹਦੀ ਬਣ ਸਕਦੀ ਆ ਸੈਂਟਰ ਦੇ ਵਿੱਚ, ਅਸੀਂ ਸਭ ਜਾਣਦੇ ਹਾਂ ਪਿਛਲੇ 10 ਸਾਲ ਤੋਂ ਮੋਦੀ ਸਾਹਿਬ ਜਿਹੜੀ ਆ ਸਰਕਾਰ ਤੋਂ ਕਾਬਜ਼ ਆ। ਠੀਕ ਆ, ਉਹਨਾਂ ਨੇ ਕਿਉਂਕਿ ਕਹਿੰਦੇ ਨਾ ਲੰਬੇ ਸਮੇਂ ਜਦੋਂ ਕੋਈ ਸਰਕਾਰ ਕਾਬਜ਼ ਹੋਵੇ, ਉਹਦੀ ਪੋਜ਼ੀਟਿਵਿਟੀ ਵੀ ਹੁੰਦੀ ਆ, ਨੈਗੇਟਿਵਿਟੀ ਵੀ ਹੁੰਦੀ ਆ। ਇਹ ਲੋਕਾਂ ਨੇ ਆਪਣਾ ਮਨ ਬਣਾਉਣਾ ਹੁੰਦਾ ਵਾ। ਕਿਉਂਕਿ ਮੈਂ ਪੰਜਾਬ ਦਾ ਵਸਨੀਕ ਹੋਣ ਦੇ ਨਾਤੇ, ਹਲਕੇ ਕਪੂਰਥਲੇ ਦਾ ਵਸਨੀਕ ਹੋਣ ਦੇ ਨਾਤੇ ਕਪੂਰਥਲੇ ਦੀ ਤੇ ਪੰਜਾਬ ਦੀ ਗੱਲ ਕਰਾਂਗਾ ਕਿ ਕਪੂਰਥਲੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਲੀਡਰ ਸਾਹਿਬਾਨ, ਵੱਖ-ਵੱਖ ਮੈਂਬਰ ਪਾਰਲੀਮੈਂਟ ਜਿੱਤ ਕੇ ਇੱਥੋਂ ਜਾਂਦੇ ਰਹੇ, ਪਰ ਅੱਜ ਤੱਕ ਕਪੂਰਥਲੇ ਦੇ ਵਿੱਚ ਨਾ ਕੋਈ ਵੱਡੀ ਫੈਕਟਰੀ ਲੱਗੀ, ਨਾ ਕੋਈ ਵੱਡਾ ਹੋਸਪਿਟਲ ਆਇਆ। ਜਿਹੜੀ ਮੈਡੀਕਲ ਕਾਲਜ ਆ, ਚਿੱਟਾ ਹਾਥੀ ਬੰਨ੍ਹਿਆ। ਸਮੇਂ-ਸਮੇਂ ਸਰਕਾਰਾਂ ਆਈਆਂ, ਸਿਰਫ ਵਾਅਦੇ ਹੁੰਦੇ ਰਹੇ। ਅੱਜ ਜਿਹੜਾ ਉਹ ਮੈਡੀਕਲ ਕਾਲਜ ਆ, ਇੰਨੇ ਜਗ੍ਹਾ ਇੰਨੇ ਬੁਰੇ ਹਾਲਾਤਾਂ ਦੇ ਵਿੱਚ ਆ, ਉਹ ਪ੍ਰਾਈਵੇਟਿਜ਼ਮ ਹੋ ਚੁੱਕਿਆ। ਉੱਥੇ ਕਦੀ ਪਟਾਕੇ ਲੱਗਦੇ, ਸਰਕਸਾਂ ਲੱਗਦੀਆਂ ਜਾਂ ਪ੍ਰਾਈਵੇਟ ਲੋਕਾਂ ਨੂੰ ਦਿੱਤੇ ਜਾਂਦੇ। ਉਸ ਤੋਂ ਇਲਾਵਾ ਸੜਕਾਂ ਦਾ ਹਲਕੇ ਕਪੂਰਥਲੇ ਨੂੰ ਲੈ ਲਓ, ਕਿਉਂਕਿ ਕੌਂਸਟੀਚੁਐਂਸੀ ਜਿਹੜੀ ਆ ਹਲਕੇ ਲੋਕ ਸਭਾ ਦੀ ਬੜੀ ਵੱਡੀ ਆ, ਨੌ ਹਲਕੇ ਹੁੰਦੇ ਆ। ਪਰ ਮੈਂ ਕਪੂਰਥਲੇ ਜਿੱਥੇ ਗੱਲ ਕਰਾਂ, ਅੱਜ ਤੱਕ ਕਪੂਰਥਲੇ ਵਿੱਚ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਨਹੀਂ ਮਿਲ ਪਾਈਆਂ। ਸੋ ਮੈਂ ਕਪੂਰਥਲੇ ਲੋਕਾਂ ਨੂੰ ਬੇਨਤੀ ਕਰੂੰਗਾ, ਆਪਣਾ ਉਮੀਦਵਾਰ ਮੈਂਬਰ ਪਾਰਲੀਮੈਂਟ ਉਹ ਚੁਣਿਓ ਜਿਹੜਾ ਕਿ ਤੁਹਾਨੂੰ ਜਿਹੜਾ ਜਾਣੂ ਹੋਵੇ, ਨਾ ਕਿ ਕਿਸੇ ਪਾਰਟੀ ਦੇ ਮਗਰ ਲੱਗ ਕੇ ਆਪਣੀ ਜਿਹੜੀ ਵੋਟ ਖਰਾਬ ਕਰਿਓ। ਬਾਅਦ ਦੇ ਵਿੱਚ ਤੁਸੀਂ ਸਭ ਪਛਤਾਉਂਦੇ ਹੋ, 5 ਸਾਲ ਜਿਹੜਾ ਵਾ ਵੇਟ ਕਰਨਾ ਪੈਂਦਾ ਵਾ। ਸੋ ਮੈਂਬਰ ਪਾਰਲੀਮੈਂਟ ਉਹ ਚੁਣ ਕੇ ਭੇਜੋ ਜਿਹੜੇ ਤੁਹਾਡੇ ਮੁੱਦਿਆਂ ਨੂੰ ਲੋਕ ਸਭਾ 'ਚ ਜਾ ਕੇ ਚੱਕੇ, ਸੰਸਦ 'ਚ ਚੱਕੇ, ਉਹ ਬੰਦਾ ਚੁਣਿਓ, ਨਾ ਕਿ ਪਾਰਟੀਆਂ ਮਗਰ ਲੱਗ ਕੇ ਪਹਿਲੇ ਵਾਂਗੂ ਠੱਗਿਆ ਮਹਿਸੂਸ ਕਰਿਓ। ਉਮੀਦਵਾਰ ਨੂੰ ਪਹਿਲ ਦੇਣੀ ਚਾਹੀਦੀ ਜੀ। ਉਮੀਦਵਾਰ ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਗਰਾਊਂਡ ਲੈਵਲ ਤੇ ਜੁੜਿਆ ਹੋਵੇ, ਨਾ ਕਿ ਕੋਈ ਪੈਸੇ ਵਾਲਾ ਉਮੀਦਵਾਰ ਆਵੇ, ਲੋਕਾਂ ਦੀਆਂ ਵੋਟਾਂ ਨੂੰ ਖਰੀਦ ਕੇ, ਬਹਿਲਾ ਫੁਸਲਾ ਕੇ ਉਹਨਾਂ ਨੂੰ ਠੱਗੀ ਮਾਰ ਕੇ ਜਾਵੇ। ਕਿਉਂਕਿ ਲੋਕ ਹੁਣ ਸਮਝਦਾਰ ਹੋਣ। ਜੇ ਅੱਜ ਵੋਟ ਪਾਉਣ ਦਾ ਅਧਿਕਾਰ ਹਰੇਕ ਧਰਮ ਨੂੰ, ਹਰੇਕ ਲੋਕ ਨੂੰ ਜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤਾ, ਇਹ ਜਿਹੜਾ ਸਹੀ ਸਮਾਂ ਵਾ ਹਰੇਕ ਭਾਈਚਾਰੇ ਲਈ ਆਪਾਂ ਨੂੰ ਵਾਪਸ ਦੇਣ ਦਾ, ਕਿਉਂਕਿ ਜੇ ਵੋਟ ਆਪਾਂ ਸਹੀ ਵਰਤੋਂ ਨਾ ਕਰਾਂਗੇ ਤੇ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵੀ ਆਤਮਾ ਨੂੰ ਦੁੱਖ ਪਹੁੰਚਾਵਾਂਗੇ। ਸੋ ਹਰੇਕ ਧਰਮ ਦੇ ਲੋਕਾਂ ਨੂੰ ਮੇਰੀ ਬੇਨਤੀ ਆ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਲੀਡਰ ਜਿਹੜਾ ਵਾ ਉਹ ਗਰਾਊਂਡ ਲੈਵਲ ਤੇ ਜਿਹੜਾ ਜੁੜਿਆ ਹੋਇਆ, ਲੋਕਾਂ ਦੇ ਮਸਲੇ ਚੱਕਦਾ, ਉਹਨੂੰ ਚੁਣੋ, ਨਾ ਕਿ ਪਾਰਟੀਆਂ ਦੇ ਮਗਰ ਲੱਗ ਕੇ ਆਪਣੀ ਵੋਟ ਦਾ ਗਲਤ ਇਸਤੇਮਾਲ ਕਰੋ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਉੱਤੇ ਸਾਰੇ ਸਰੋਤਿਆਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਸਾਜਨ ਜੀ, ਤੁਸੀਂ ਅੱਜ ਮੈਨੂੰ ਮੌਕਾ ਦਿੱਤਾ ਬੋਲਣ ਦਾ ਤੇ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਵੀ ਹਾਂ। ਤੇ ਜਿੱਥੋਂ ਤੱਕ ਆਉਣ ਵਾਲੀਆਂ ਚੋਣਾਂ ਦੀ ਗੱਲ ਹੈ, ਲੋਕ ਸਭਾ ਚੁਣਾਵਾਂ ਦੀ ਗੱਲ ਹੈ, ਤੇ ਸੇਵਾ ਦਲ ਯੂਥ ਬ੍ਰਿਗੇਡ ਵੱਧ ਚੜ੍ਹ ਕੇ ਇਸ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਸਾਥ ਦੇਣਗੇ ਅਤੇ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ 13 ਦੀਆਂ 13 ਸੀਟਾਂ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਬੀਜੇਪੀ ਪਾਰਟੀ ਦੇਖਿਆ ਜਾਵੇ ਤਾਂ ਜੁਮਲਾ ਪਾਰਟੀ ਹੈ। ਉਹਨਾਂ ਨੇ ਸੱਤਾ ਦੇ ਵਿੱਚ ਝੂਠ ਦੇ ਪੁਲਿੰਦੇ ਦੇ ਨਾਲ ਸਰਕਾਰ ਬਣਾਈ ਤੇ ਅੱਜ ਤੱਕ ਕੋਈ ਵੀ ਵਾਅਦਾ ਜਿਹੜਾ ਗਰੀਬੀ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਜਾਂ ਫਿਰ ਕੋਈ ਵੀ ਡਿਵੈਲਪਮੈਂਟ ਨੂੰ ਲੈ ਕੇ ਕੋਈ ਵੀ ਨਹੀਂ ਕੀਤਾ। ਸਿਰਫ ਤੇ ਸਿਰਫ ਅਮੀਰ ਘਰਾਣਿਆਂ ਦੀ ਤੇ ਉਹਨਾਂ ਦੀ ਫਾਈਨੈਂਸ਼ੀਅਲ, ਉਹਨਾਂ ਦੇ ਬਿਜ਼ਨਸ ਨੂੰ ਹੀ ਵਧਾਵਾ ਹੋਇਆ ਹੈ। ਆਮ ਲੋਕਾਂ ਤੇ ਆਮ ਜਨਤਾ ਪੂਰੀ ਤਰ੍ਹਾਂ ਦੁਖੀ ਹਨ ਬੀਜੇਪੀ ਤੋਂ ਤੇ ਬੀਜੇਪੀ ਦੀ ਕਾਰਜ ਪ੍ਰਣਾਲੀ ਤੋਂ।